Punjab Vidhan Sabha ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਅੱਜ Mahatma Gandhi State Institute of Public Administration Sector 26 Chandigarh ਵਿਖੇ ਡਾਕਟਰ ਪ੍ਰਭਲੀਨ ਸਿੰਘ ਵੱਲੋਂ ਸਾਬਕਾ ਰਾਜ ਸਭਾ ਮੈਂਬਰ ਸਰਦਾਰ ਤਰਲੋਚਨ ਸਿੰਘ ਦੇ ਜੀਵਨ ਉੱਤੇ ਆਧਾਰਿਤ ਲਿਖੀ ਪੁਸਤਕ ਸਰਦਾਰ ਤਰਲੋਚਨ ਸਿੰਘ ਹਿਸਟੋਰਿਕ ਜਰਨੀ ਰਿਲੀਜ਼ ਕੀਤੀ। ਪੇਸ਼ ਇਸ ਬਾਬਤ ਸਾਡੀ ਇੱਕ ਰਿਪੋਰਟ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਅੱਜ Mahatma Gandhi State Institute of Public Administration Sector 26 Chandigarh ਵਿਖੇ ਡਾਕਟਰ ਪ੍ਰਭਲੀਨ ਸਿੰਘ ਵੱਲੋਂ ਲਿਖੀ ਪੁਸਤਕ ਸਰਦਾਰ ਤਰਲੋਚਨ ਸਿੰਘ ਹਿਸਟੋਰਿਕ ਜਰਨੀ ਰਿਲੀਜ਼ ਕੀਤੀ। ਪੁਸਤਕ ਰਿਲੀਜ਼ ਕਰਨ ਦੇ ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ ਕੁਲਤਾਰ ਸਿੰਘ ਸੰਧਵਾਂ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਪ੍ਰਕਾਸ਼ਿਤ ਇਸ ਪੁਸਤਕ ਵਿੱਚ ਸਰਦਾਰ ਤਰਲੋਚਨ ਸਿੰਘ ਵੱਲੋਂ ਆਪਣੇ ਜੀਵਨ ਵਿੱਚ ਕੀਤੀ ਘਾਲਣਾ ਬਾਰੇ ਵਿਸਤਾਰ ਵਿੱਚ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਸਰਦਾਰ ਤਰਲੋਚਨ ਸਿੰਘ ਅਜਿਹੇ ਇਨਸਾਨ ਹਨ ਜਿਨ੍ਹਾਂ ਨੇ ਆਪਣੀ ਕਾਬਲੀਅਤ ਦਾ ਲੋਹਾ ਮਨਵਾਇਆ। ਉਹਨਾਂ ਕਿਹਾ ਕਿ ਉਹ ਸਮੁੱਚੇ ਸੰਸਾਰ ਵਿੱਚ ਸਿੱਖ ਕੌਮ ਨੂੰ ਅਦੁੱਤੀ ਪਛਾਣ ਦੇਣ ਵਾਲੇ ਇਨਸਾਨ ਨੇ। ਉਹਨਾਂ ਇਹ ਵੀ ਕਿਹਾ ਕਿ ਅਸੀਂ ਖੁਸ਼ਨਸੀਬ ਹਾਂ ਕਿ ਗੁਰਸਿੱਖੀ ਸਦਗੁਣਾਂ ਨਾਲ ਭਰਪੂਰ ਸਤ ਸੰਤੋਖ, ਸਹਿਜ, ਸਬਰ, ਸਿਦਕ ਦੇ ਧਾਰਨੀ, ਰਾਜਨੀਤਿਕ, ਧਾਰਮਿਕ ਅਤੇ ਪੱਤਰਕਾਰੀ ਦੇ ਥੰਮ੍ਹ ਪੰਜਾਬੀ ਜਗਤ ਦੀ ਉੱਚੀ ਸ਼ਖਸੀਅਤ ਪਦਮ ਭੂਸ਼ਣ ਐਵਾਰਡੀ ਸਰਦਾਰ ਤਰਲੋਚਨ ਸਿੰਘ ਦੀ ਮੌਜੂਦਗੀ ਦਾ ਆਨੰਦ ਮਾਣ ਰਹੇ ਹਾਂ। ਸੰਧਵਾਂ ਨੇ ਕਿਹਾ ਕਿ ਸਰਦਾਰ ਤਰਲੋਚਨ ਸਿੰਘ ਦੀ ਅਣਥੱਕ ਮਿਹਨਤ, ਲੰਬੇ ਸੰਘਰਸ਼ ਅਤੇ ਜੀਵਨ ਦੀਆਂ ਅਣਗਿਣਤ ਸਫਲ ਪ੍ਰਾਪਤੀਆਂ ਦਾ ਲੰਬਾ ਇਤਿਹਾਸ ਹੈ। ਸਰਦਾਰ ਤਰਲੋਚਨ ਸਿੰਘ ਵਰਗੀ ਅਦੁੱਤੀ ਸ਼ਖਸੀਅਤ ਦੇ ਜੀਵਨ ਨੂੰ ਇੱਕ ਕਿਤਾਬ ਵਿੱਚ ਸਮੇਟਣਾ ਨਾਮੁਮਕਿਨ ਹੈ, ਪਰ ਉਹ ਇਸ ਪੁਸਤਕ ਦੇ ਰਚੇਤਾ ਡਾਕਟਰ ਪ੍ਰਭਲੀਨ ਸਿੰਘ ਦੀ ਹਿੰਮਤ ਦੀ ਦਾਦ ਦਿੰਦੇ ਨੇ, ਜਿਨ੍ਹਾਂ ਨੇ ਇਸ ਮੁਸ਼ਕਲ ਕੰਮ ਨੂੰ ਇੱਕ ਸਫਲ ਅੰਜਾਮ ਤੱਕ ਪਹੁੰਚਾਇਆ।
ਸਾਡੇ ਪੰਜਾਬ ਦੇ, ਮੈਂ ਇਸ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਮਹਾ ਪੰਜਾਬ ਦੀ ਗੱਲ ਕਰਦਾ, ਮੈਂ ਚੜ੍ਹਦੇ ਪੰਜਾਬ ਦੀ ਵੀ ਗੱਲ ਕਰਦਾ, ਲਹਿੰਦੇ ਪੰਜਾਬ ਦੀ ਵੀ ਗੱਲ ਕਰਦਾ। ਉੱਥੋਂ ਦੇ ਇੱਕ ਮਹਾਨ ਸਪੂਤ ਜਿਨ੍ਹਾਂ ਨੇ ਪੰਥ ਦੀ, ਪੰਜਾਬ ਦੀ, ਦੇਸ਼ ਦੀ, ਕੌਮ ਦੀ ਲਈ ਬਿਹਤਰੀ ਲਈ ਹਮੇਸ਼ਾ ਕੰਮ ਕੀਤਾ ਔਰ ਇੱਕ ਐਗਜ਼ਾਮਪਲ ਬਣੇ ਵੀ ਜੇ ਕੋਈ ਸਰਕਾਰੀ ਅਫਸਰ ਇਮਾਨਦਾਰ ਨਾਲ, ਤਨਦੇਹੀ ਨਾਲ ਕੰਮ ਕਰਦਾ ਤੇ ਦੇਸ਼ ਦੀਆਂ ਬੁਲੰਦੀਆਂ ਤੇ ਜਾ ਸਕਦਾ। ਉਹ ਸਫ਼ਰ ਇਹਨਾਂ ਦਾ, ਜ਼ਿੰਦਗੀ ਦਾ ਸਫ਼ਰ ਸਰਦਾਰ ਤਰਲੋਚਨ ਸਿੰਘ ਦਾ, ਇਹਨਾਂ ਨੇ, ਸਰਦਾਰ ਤਰਲੋਚਨ ਸਿੰਘ ਨੇ ਆਪਣੀ ਜਿਹੜੀ ਬਾਇਓਗ੍ਰਾਫੀ ਹੈ ਉਹਨੂੰ ਅੱਜ ਰਿਲੀਜ਼ ਕੀਤਾ ਸੀ ਤੇ ਬੜੀ ਮਾਣ ਮਹਿਸੂਸ ਹੋਇਆ ਕਿ ਮੈਂ ਜੋ ਇਹਨਾਂ ਦਾ ਬੱਚਾ ਹਾਂ, ਅੱਜ ਇਸ ਔਗਸਟ ਗੈਦਰਿੰਗ ਦੇ ਵਿੱਚ ਉਹਦਾ ਹਿੱਸਾ ਬਣ ਸਕਿਆ ਜੀ।
ਜ਼ਿਕਰਯੋਗ ਹੈ ਕਿ ਸਰਦਾਰ ਤਰਲੋਚਨ ਸਿੰਘ ਭਾਰਤ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੇ 1983 ਤੋਂ 1987 ਤੱਕ ਪ੍ਰੈਸ ਸਕੱਤਰ, ਰਾਸ਼ਟਰੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਅਤੇ ਸਾਲ 2005 ਤੋਂ 2011 ਤੱਕ ਰਾਜ ਸਭਾ ਦੇ ਮੈਂਬਰ ਰਹੇ। ਉਹਨਾਂ ਨੇ ਸੰਸਦ ਵਿੱਚ 14 ਦਸੰਬਰ 2009 ਨੂੰ 1984 ਦੇ ਸਿੱਖ ਕਤਲੇਆਮ ਵਿਰੁੱਧ ਆਵਾਜ਼ ਬੁਲੰਦ ਕੀਤੀ ਸੀ। ਜ਼ਿਕਰਯੋਗ ਹੈ ਕਿ ਉਹਨਾਂ ਦੀ ਨੇੜਤਾ ਭਾਰਤ ਦੇ ਵੱਡੇ ਸਿਆਸਤਦਾਨਾਂ ਨਾਲ ਵੀ ਰਹੀ ਸੀ।
ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਕਿਹਾ ਕਿ ਸਰਦਾਰ ਤਰਲੋਚਨ ਸਿੰਘ ਨੇ ਹਮੇਸ਼ਾ ਪੰਜਾਬ ਅਤੇ ਪੰਜਾਬੀਅਤ ਲਈ ਆਵਾਜ਼ ਬੁਲੰਦ ਕੀਤੀ ਸੀ। ਉਹਨਾਂ ਕਿਹਾ ਕਿ ਇਹ ਕਿਤਾਬ ਆਉਣ ਵਾਲੀਆਂ ਪੀੜ੍ਹੀਆਂ ਲਈ ਪ੍ਰੇਰਣਾ ਸਰੋਤ ਸਾਬਤ ਹੋਵੇਗੀ।
ਅੱਜ ਸਰਦਾਰ ਤਰਲੋਚਨ ਸਿੰਘ ਜੀ ਬਾਰੇ ਕਿਤਾਬ ਰਿਲੀਜ਼ ਹੋਈ ਹੈ। ਜਿਹੜੀ ਕਿਤਾਬ ਤੁਸੀਂ ਪੜ੍ਹ ਕੇ ਦੇਖੋਗੇ, ਇਹ ਇਤਿਹਾਸ ਬਾਰੇ ਵੀ ਬਹੁਤ ਜਾਣਕਾਰੀ ਹੈ ਤੇ ਪੰਜਾਬ ਦੀਆਂ ਬਹੁਤ ਜਿਹੜੀਆਂ ਘਟਨਾਵਾਂ ਹੋਈਆਂ, ਉਹਨਾਂ ਬਾਰੇ ਪ੍ਰਮੁੱਖ ਤੌਰ ਤੇ ਜਾਣਕਾਰੀ ਦੇ ਵਿੱਚ ਹੈ। ਸਰਦਾਰ ਤਰਲੋਚਨ ਸਿੰਘ 1957 ਚ ਇਹਨਾਂ ਸਰਵਿਸ ਜੁਆਇਨ ਕੀਤੀ ਸੀ ਔਰ ਲੰਬਾ ਸਮਾਂ ਸਿਆਸਤ ਵਿੱਚ ਵੀ ਰਹੇ। ਪਹਿਲਾਂ ਨੌਕਰੀ ਕੀਤੀ, ਨੌਕਰੀ ਤੋਂ ਸਿਆਸਤ ਗਏ, ਪਾਰਲੀਮੈਂਟ 'ਚ ਗਏ, ਰਾਸ਼ਟਰਪਤੀ ਭਵਨ 'ਚ ਗਏ ਤੇ ਉਹ ਤੋਂ ਬਾਅਦ 91 ਸਾਲ ਦੀ ਉਮਰ ਵਿੱਚ ਵੀ ਜਿਸ ਤਰ੍ਹਾਂ ਇਹ ਪੰਜਾਬ ਦੀ ਹਰ ਗੱਲ 'ਚ ਹਿੱਸਾ ਲੈਂਦੇ ਨੇ, ਲੋਕਾਂ ਨੂੰ ਪ੍ਰਭਾਵਿਤ ਕਰਦੇ ਨੇ, ਸਲਾਹਕਾਰ ਨੇ ਹਰ ਦੇ, ਇਹ ਬਹੁਤ ਘੱਟ ਲੋਕਾਂ ਨੂੰ ਇਸ ਵੇਲੇ ਨਸੀਬ ਹੁੰਦਾ ਹੈ। ਅੱਜ ਵੀ ਜਦੋਂ ਸਰਕਾਰ ਨੂੰ ਕਿਤੇ ਪੰਜਾਬ ਦੇ ਮਸਲਿਆਂ ਬਾਰੇ ਗੱਲ ਕਰਨ ਦੀ ਲੋੜ ਪੈਂਦੀ ਹੈ, ਚਾਹੇ ਪ੍ਰਧਾਨ ਮੰਤਰੀ ਜੀ ਹੋਣ, ਚਾਹੇ ਹੋਮ ਮਿਨਿਸਟਰ ਹੋਣ, ਜਾਂ ਕੋਈ ਹੋਰ ਵਿਅਕਤੀ ਹੋਣ, ਇਹਨਾਂ ਤੇ ਸਲਾਹ ਲੈਂਦਾ ਹੈ ਔਰ ਇਹ ਆਪਣੇ ਹਰ ਸਲਾਹ ਬੇਬਾਕ ਹੋ ਕੇ ਸਪਸ਼ਟ ਤੌਰ ਤੇ ਦਿੰਦੇ ਨੇ। ਇੱਕ ਬੁੱਧੀਜੀਵੀ ਵਿਅਕਤੀ ਹੋਵੇ, ਇੱਕ ਵਿਚਾਰਕ ਹੋਵੇ, ਸਿਆਸਤਦਾਨ ਹੋਵੇ, ਅਧਿਕਾਰੀ ਹੋਵੇ, ਵਧੀਆ ਹੋਵੇ, ਵਕਤਾ ਹੋਵੇ, ਇਹ ਚਾਰ ਪੰਜ ਗੁਣ ਜੇ ਇਕੱਠੇ ਕਰਨੇ ਹੋਣ ਤਾਂ ਸਰਦਾਰ ਤਰਲੋਚਨ ਸਿੰਘ ਬਣ ਜਾਂਦੇ ਨੇ। ਸਰਦਾਰ ਤਰਲੋਚਨ ਸਿੰਘ ਬਹੁਤ ਵਧੀਆ ਵਿਅਕਤੀ ਨੇ ਔਰ ਇਹਨਾਂ ਨੇ ਆਪਣੇ ਵੇਲੇ 'ਚ ਹਰ ਜਿਹੜੀ ਪ੍ਰਮੁੱਖ ਘਟਨਾ ਹੋਈਆਂ, ਉਹਨੂੰ ਪ੍ਰਭਾਵਿਤ ਵੀ ਕੀਤਾ। ਜੇ ਮੇਰਾ ਇਹਨਾਂ ਦੇ ਨਾਲ ਬਹੁਤ ਪੁਰਾਣਾ ਮੇਲ ਜੋਲ ਰਿਹਾ ਹੈ। ਪਬਲਿਕ ਰਿਲੇਸ਼ਨ ਸੀ, ਉਦੋਂ ਅਸੀਂ ਦੇਖਦੇ ਹੁੰਦੇ ਸੀ ਕਿ ਕੈਲੰਡਰ ਕੱਢਦੇ ਸੀ ਬਹੁਤ ਵਧੀਆ ਵਾਰਫੈਡ, ਉਹ ਸਾਰੇ ਵੇਖਦੇ ਹੁੰਦੇ ਸੀ ਬਹੁਤ ਵਧੀਆ ਵਾਰਫੈਡ ਦਾ ਕੈਲੰਡਰ ਆਉਣਾ ਹੈ। ਔਰ ਮੈਂ ਉਦੋਂ ਸਰਵਿਸ ਸੀ, ਇਹਨਾਂ ਨਾਲ ਮਿਲਣਾ ਵੀ ਹੁੰਦਾ ਰਿਹਾ ਤੇ ਇਹਨਾਂ ਦੇ ਪ੍ਰਭਾਵਿਤ ਵੀ ਹੁੰਦੇ ਰਹੇ। ਉਹ ਤੋਂ ਬਾਅਦ ਹੋਮ ਮਿਨਿਸਟਰ ਗਿਆਨੀ ਜੀ ਬਣ ਗਏ, ਉਹਨਾਂ ਦੇ ਨਾਲ ਚਲੇ ਗਏ, ਰਾਸ਼ਟਰਪਤੀ ਭਵਨ 'ਚ ਗਏ। ਮੈਂ ਇੱਥੇ ਜੇ ਸਰਵਿਸ 'ਚ ਰਿਹਾ, ਮੈਂ ਵੀ ਸਰਵਿਸ 'ਚ ਰਿਹਾ। ਉਹ ਤੋਂ ਬਾਅਦ ਇਹ ਪਾਰਲੀਮੈਂਟ 'ਚ ਚਲੇ ਗਏ, ਹੌਲੀ ਹੌਲੀ ਮੈਂ ਵੀ ਪਾਰਲੀਮੈਂਟ ਚਲੇ ਗਿਆ, ਐਮਐਲਏ ਵੀ ਰਿਹਾ, ਪਾਰਲੀਮੈਂਟ 'ਚ ਵੀ ਗਿਆ ਔਰ ਇਹਨਾਂ ਨਾਲ ਮੇਲ ਮਿਲਾਪ ਹਮੇਸ਼ਾ ਹੁੰਦਾ ਰਿਹਾ।
ਇਸ ਮੌਕੇ ਬੋਲਦਿਆਂ ਸਰਦਾਰ ਤਰਲੋਚਨ ਸਿੰਘ ਨੇ ਕਿਹਾ ਕਿ ਵੰਡ ਸਮੇਂ ਬੇਘਰੇ ਹੋਣ ਤੋਂ ਬਾਅਦ ਉਹਨਾਂ ਨੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ 1.5 ਸਾਲ ਪਟਿਆਲਾ ਵਿਖੇ ਬਾਲ ਮਜ਼ਦੂਰੀ ਦਾ ਸਹਾਰਾ ਲਿਆ ਤੇ ਆਪਣੀ ਕਮਾਈ ਦਾ ਇੱਕ ਹਿੱਸਾ ਖਾਲਸਾ ਸਕੂਲ ਵਿੱਚ ਦਾਖਲ ਕਰਵਾਉਣ ਲਈ ਬਚਾਇਆ। 1949 ਵਿੱਚ ਉਹਨਾਂ ਨੇ 10ਵੀਂ ਪਾਸ ਕੀਤੀ ਅਤੇ ਬਾਅਦ ਵਿੱਚ 1955 ਵਿੱਚ ਅਰਥ ਸ਼ਾਸਤਰ ਵਿੱਚ ਐਮਏ ਕੀਤੀ ਸੀ।
ਗੁਰੂ ਗ੍ਰੰਥ ਸਾਹਿਬ ਦਾ ਦੋਹਾ ਹੈ, ਨਾ ਹਮ ਕੀਆ ਨਾ ਕਰ ਸਕੇ, ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸ਼ਰੀਕ, ਜੋ ਕੀਆ ਸੋ ਹਰ ਕੀਆ ਭਇਓ ਕਬੀਰ ਫਕੀਰ। ਇਹ ਗੁਰੂ ਮਹਾਰਾਜ ਕੀ ਕਿਰਪਾ ਮੇਰੇ ਤੇ ਕਿ ਇੰਨਾ ਕੁਝ ਮੈਂ ਕਰ ਸਕਿਆ। ਸ਼ਾਇਦ ਗਲਤੀਆਂ ਵੀ ਬੜੀਆਂ ਹੋਈਆਂ, ਪਰ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਇੱਕੋ ਕਹਿ ਸਕਦਾ, ਮੈਂ ਚੁਗਲੀ ਨਹੀਂ ਕਰਦਾ ਕਿਸੇ ਦੀ। ਸਾਰੇ ਲੀਡਰ ਮੇਰੇ ਵਾਕਫ, ਸਾਰੇ ਮਾਸਟਰ ਤਾਰਾ ਸਿੰਘ ਜੀ ਤੋਂ ਲੈ ਕੇ ਕੋਈ ਐਸਾ ਲੀਡਰ ਨਹੀਂ ਜਿਹਦੇ ਮੈਂ ਨੇੜਤਾ ਨਹੀਂ। ਮਾਸਟਰ ਤਾਰਾ ਸਿੰਘ ਜੀ 1951 ਵਿੱਚ ਹੁਕਮ ਸਿੰਘ 15 ਦਿਨ ਦਾ ਫੈਡਰੇਸ਼ਨ ਕੈਂਪ ਪਾਉਂਟਾ ਸਾਹਿਬ ਮੈਂ ਉਹ ਅਟੈਂਡ ਕੀਤਾ। ਮਾਸਟਰ ਤਾਰਾ ਸਿੰਘ ਦੀ ਪਹਿਲੀ ਗ੍ਰਿਫਤਾਰੀ 1949 ਮੈਂ ਉੱਥੇ ਸੀ। ਸੋ ਬੜਾ ਕੁਝ ਗੁਰੂ ਨੇ ਪਾਕਿਸਤਾਨੋਂ ਉਜੜੇ ਖਾਕ ਸ਼ਾਹ ਹੋ ਕੇ ਆਇਆ। 1.5 ਸਾਲ ਮੈਂ ਚਾਈਲਡ ਲੇਬਰ ਕੀਤੀ, ਫਿਰ ਪੜ੍ਹਿਆ ਤੇ ਕਿੱਥੇ ਮੈਂ ਰਾਸ਼ਟਰਪਤੀ ਭਵਨ ਜਾ ਕੇ ਰਿਹਾ। ਸੋ ਇਹ ਸਭ ਗੁਰੂ ਦੀ ਬਖਸ਼ਿਸ਼ ਹੈ ਔਰ ਗੁਰੂ ਕਰਾਉਂਦਾ ਹੈ। ਜਿੰਨੇ ਬੈਠੇ ਹੋ ਸਿੰਘ ਸਾਹਿਬ, ਭਾਈ ਮਨਜੀਤ ਸਿੰਘ ਜੀ ਦੀ ਕਦਰ ਹੈ, ਅੱਜ ਆਏ, ਮੈਂ ਤਾਂ ਬਹੁਤ ਧੰਨਵਾਦੀ ਹਾਂ। ਲੋਕਪਾਲ ਜੀ, ਬੜੇ ਜੱਜਸ, ਔਰ ਮੇਰੀ ਜ਼ਿੰਦਗੀ 'ਚ ਇੱਕ ਨੌਕਰੀ ਮੈਨੂੰ ਜਿਹੜੀ ਮਾਰਕਫੈਡ 'ਚ ਮਿਲੀ, ਉਹ ਦੇਣ ਵਾਲੇ ਸਰਦਾਰ ਰਵਿੰਦਰ ਸਿੰਘ ਵੀ ਬੈਠੇ ਆ। ਇਹਨਾਂ ਨੇ ਮੈਨੂੰ ਮਾਰਕਫੈਡ ਵਿੱਚ ਪਟਿਆਲਿਓਂ ਪੋਸਟ ਕਰਵਾਇਆ। ਸੋ ਇਹਨਾਂ ਦਾ ਇਹ ਮੇਰੇ ਕੈਰੀਅਰ 'ਚ ਬਹੁਤ ਵੱਡਾ ਰੋਲ ਹੈ। ਚਾਂਸਲਰ ਸਾਹਿਬ ਬੈਠੇ, ਹੋਰ ਸਾਰੇ ਵਾਈਸ ਚਾਂਸਲਰ ਬਹੁਤ ਆਏ ਹੋ। ਮੈਂ ਕੋਈ ਲੈਕਚਰ ਨਹੀਂ ਕਰਨਾ, ਇਹ ਮੇਰੀ ਕਿਤਾਬ। ਮੈਂ ਇੱਕ ਗੱਲ ਬਿਲੀਵ ਕਰਦਾ, ਜਿਸ ਪੋਸਟ ਤੇ ਗੁਰੂ ਤੁਹਾਨੂੰ ਰੱਖੇ, ਸਿੰਸੀਅਰਲੀ ਜੇ ਕੰਮ ਕਰੋ ਤਾਂ ਐਟ ਲੀਸਟ ਉਹ ਰਿਕਾਰਡ 'ਚ ਲਿਓ। ਬੜੇ ਲੀਡਰ ਚਲੇ ਗਏ ਬਿਨਾਂ ਲਿਖੇ। ਬੜਿਆਂ ਨੂੰ ਮੈਂ ਵੀ ਕਿਹਾ, ਸਰ ਸਵਰਨ ਸਿੰਘ ਨੂੰ ਕਿਹਾ, ਬਾਦਲ ਸਾਹਿਬ ਨੂੰ ਕਈ ਵਾਰੀ, ਕੋਈ ਇੱਕ ਲਾਈਨ ਨਹੀਂ ਲਿਖ ਕੇ ਗਏ। ਸੋ ਮੈਂ ਮਿਨਾਰਟੀ ਕਮਿਸ਼ਨ ਵਿੱਚ ਦੋ ਕਿਤਾਬਾਂ ਛਾਪੀਆਂ, Minority Commission and the Sikhs, ਕਿ ਮੈਂ ਕੀ ਕੀਤਾ, ਉਹ ਦੋ ਰਿਕਾਰਡਡ। ਸੋ ਅੱਜ ਦੀ ਕਿਤਾਬ ਜਿੰਨਾ ਕੁਝ ਮੇਰੇ ਕੋਲ ਰਿਕਾਰਡ ਸੀ, ਪ੍ਰੈਜ਼ੀਡੈਂਟ ਬੁਸ਼ ਦੇ ਲੈਟਰ ਤੋਂ ਲੈ ਕੇ, ਪੋਪ ਤੋਂ ਲੈ ਕੇ, ਕੁਈਨ ਤੋਂ ਲੈ ਕੇ, ਪ੍ਰੈਜ਼ੀਡੈਂਟ ਫਰਾਂਸ ਪਗੜੀ ਵਾਲੇ ਤੋਂ ਲੈ ਕੇ, ਉਹ ਸਾਰੇ ਲੈਟਰ, ਤਾਂ ਕਿ ਮੈਂ ਇਹ ਨਾ ਕਹਾਂ ਕਿ ਮੈਂ ਅਖਬਾਰਾਂ 'ਚ ਖਬਰਾਂ ਛਪਾਉਂਦਾ, ਰਿਕਾਰਡਡ ਲੈਟਰ ਸਾਰੇ ਇਸ ਕਿਤਾਬ ਵਿੱਚ ਦੇ ਦਿੱਤੇ। ਆਪਣੇ ਵੱਲੋਂ ਹਮੇਸ਼ਾ ਕੌਮ ਦੀ ਔਰ ਦੇਸ਼ ਦੀ ਇੱਕੋ ਗੱਲ ਦੀ ਬਿਲੀਫ, ਕਨਫਰੰਟੇਸ਼ਨ ਛੱਡੋ, ਨੈਗੋਸੀਏਸ਼ਨ ਦਾ ਰਸਤਾ ਲਵੋ, ਔਰ ਬੜੇ ਰਸਤੇ ਕੰਮ ਕਰਾਉਣ ਦੇ ਮੈਂ ਉਹ ਅਡਾਪਟ ਕੀਤੇ। ਜੇ ਮੈਂ ਇਕੱਲਾ ਮੈਂ ਬੈਠੇ ਮੈਂਬਰ ਪਾਰਲੀਮੈਂਟ ਸਾਡੇ ਕਈ, ਇੱਕ ਬੰਦੇ ਨੇ ਪ੍ਰਾਈਵੇਟ ਮੈਂਬਰ ਬਿੱਲ ਮੂਵ ਕਰਕੇ ਤੁਹਾਡੇ ਸਾਹਮਣੇ ਆਨੰਦ ਮੈਰਿਜ ਐਕਟ ਲਿਆ। ਸਾਰੇ 70 ਸਾਲ ਸਿੱਖਾਂ ਲਈ ਪਾਰਲੀਮੈਂਟ 'ਚ ਇੱਕੋ ਗੱਲ ਪਾਸ, ਉਹ ਮੈਂ ਮੂਵ ਕੀਤਾ, ਪਾਸ ਹੋ ਗਿਆ। ਧਾਰਾ 25 ਮੈਂ ਪੇਸ਼ ਹੋਇਆ, ਕਮਿਸ਼ਨ, ਵੈਂਕਟਚਲੀਆ ਕਮਿਸ਼ਨ ਕੋਲ, ਉਹਨਾਂ ਕੋਲੋਂ ਮੈਂ ਅਪਰੂਵ ਕਰਾ ਲਿਆ। ਪਾਰਲੀਮੈਂਟ 'ਚ ਮੂਵ ਕੀਤਾ ਧਾਰਾ 25 ਦੀ ਅਮੈਂਡਮੈਂਟ, ਉਹ ਰਹਿ ਗਈ। ਪਾਰਲੀਮੈਂਟ ਵਿੱਚ ਅਫਸੋਸ ਦਾ ਮਤਾ ਵੀ ਮੈਂ ਪੇਸ਼ ਕੀਤਾ, ਵਾਈਸ ਚੇਅਰਮੈਨ ਨੇ ਮਨਜ਼ੂਰ ਕੀਤਾ, ਪਾਸ ਹੋ ਰਹਿੰਦਾ। ਸੋ ਕੋਸ਼ਿਸ਼ ਇਹ ਕੀਤੀ ਕਿ ਮੈਂ 6 ਸਾਲ ਸਿੱਖ ਵਿਊ ਪੁਆਇੰਟ ਲੋਕਾਂ ਕੋਲ ਦੱਸ ਸਕਾਂ, ਕੋਈ ਕੋਸ਼ਿਸ਼ ਹੋਈ ਹੈ। ਸੋ ਪ੍ਰਭਲੀਨ ਨੇ ਬੜੀ ਮਿਹਨਤ ਕਰਕੇ ਇਹ ਕਿਤਾਬ ਛਾਪੀ, ਪਰ ਜਿੰਨੇ ਅੱਜ ਬੁਲਾਰੇ ਆਏ, ਮੈਂ ਤੇ ਕੀ ਕਿੱਦਾਂ ਕਿੰਨਾ ਧੰਨਵਾਦ ਕਰਾਂ। ਜਿਤਨੇ ਬੈਠੇ ਨੇ, ਇੱਕ ਤੋਂ ਇੱਕ ਵੱਧ ਇਹਨਾਂ ਨੇ more than what I did, they did appreciated. ਦਰਦੀ ਜੀ ਨੇ ਹਮੇਸ਼ਾ ਚੈਨਲ ਤੇ ਬੜਾ ਕੁਝ ਦਿਖਾਇਆ, ਦਿਖਾਉਂਦੇ ਰਹਿੰਦੇ ਨੇ। ਮੋਦੀ ਜੀ ਨੇ ਇਸ ਉਮਰ 'ਚ ਆ ਕੇ ਮੈਨੂੰ ਪਦਮ ਭੂਸ਼ਣ ਦਿੱਤਾ। ਮੈਨੂੰ ਉਮੀਦ ਵੀ ਨਹੀਂ ਸੀ। ਘਰ ਬੈਠੇ ਟੀਵੀ ਤੇ ਬੋਲਿਆ, ਮੈਂ ਕਿਹਾ ਵਾਹ ਮੋਦੀ ਜੀ, ਆਪਣੀ ਦੋਸਤੀ ਪਾਲਤੀ। ਸੋ ਇਹ ਬੜੀ ਰੱਬ ਦੀ ਕਿਰਪਾ ਹੈ ਕਿ ਮੇਰੀ ਝੋਲੀ ਭਰਤੀ ਰੱਬ ਨੇ। ਤੋਂ ਗੁਰੂ ਮਹਾਰਾਜ ਇੱਦਾਂ ਹੀ ਚੰਗੀ ਤਰ੍ਹਾਂ ਬਸ ਇਹ ਜੋ ਸੇਵਾ ਇਹ ਕਬੂਲ ਕਰੇ।
Doctor Sarabjinder Singh, Dean Faculty, Guru Nanak Dev University Amritsar, Professor Karamjit Singh, Vice Chancellor, Jagat Guru Nanak Dev Punjab Raj Open University Patiala, Sandeep Ghosh, ਸੰਪਾਦਕ ਆਊਟਲੁੱਕ, ਸੁਰੇਸ਼ ਕੁਮਾਰ IAS ਸੇਵਾ ਮੁਕਤ, ਰੁਪਿੰਦਰ ਸਿੰਘ ਸੀਨੀਅਰ ਐਸੋਸੀਏਟ ਐਡੀਟਰ ਸੇਵਾ ਮੁਕਤ ਦੀ ਟ੍ਰਿਬਿਊਨ ਅਤੇ ਲੇਖਕ ਡਾਕਟਰ ਪ੍ਰਭਲੀਨ ਸਿੰਘ ਨੇ ਵੀ ਸਰਦਾਰ ਤਰਲੋਚਨ ਸਿੰਘ ਦੇ ਜੀਵਨ ਦੇ ਵੱਖ-ਵੱਖ ਪਹਿਲੂਆਂ ਉੱਤੇ ਚਾਨਣਾ ਪਾਇਆ ਅਤੇ ਉਹਨਾਂ ਨੂੰ ਸਿੱਖ ਧਰਮ ਦਾ ਵਿਸ਼ਵ ਕੋਸ਼ ਕਰਾਰ ਦਿੱਤਾ।
ਇੱਕ ਇਹੋ ਜਿਹੇ ਇਨਸਾਨ ਜਿਨ੍ਹਾਂ ਨੇ 9 ਦਹਾਕੇ ਪ੍ਰੀ ਪਾਰਟੀਸ਼ਨ, ਪੋਸਟ ਪਾਰਟੀਸ਼ਨ, ਭਾਰਤ ਦੇ ਵਿੱਚ ਦੇਖੋ ਚਾਰ ਹਿਸਟੋਰਿਕ ਜਿਹੜੇ ਨੇ ਇਵੈਂਟਸ ਹੋਏ ਨੇ: ਪਾਰਟੀਸ਼ਨ, ਉਸ ਤੋਂ ਪੰਜਾਬੀ ਸੂਬਾ, ਐਮਰਜੈਂਸੀ, 1984 ਦਾ ਬਲੂ ਸਟਾਰ ਆਪਰੇਸ਼ਨ। ਜੇ ਤੁਸੀਂ ਪੂਰੇ ਸੰਸਾਰ ਦੇ ਵਿੱਚ ਝਾਤ ਮਾਰੋ ਤਾਂ ਅੱਜ ਦੀ ਡੇਟ 'ਚ ਕੁਝ ਕੁ ਲੋਕ ਨੇ ਉਂਗਲਾਂ ਤੇ ਜਿਹੜੇ ਗਿਣੇ ਜਾ ਸਕਦੇ ਨੇ, ਜਿਨ੍ਹਾਂ ਨੇ ਸਾਰੇ ਆਪਣੇ ਹੰਡਾਏ ਨੇ ਔਰ ਉਸ ਪੋਜੀਸ਼ਨਸ ਤੇ ਰਹਿ ਕੇ ਹੰਡਾਏ ਨੇ ਜਿੱਥੇ ਉਹਨਾਂ ਨੇ ਬੜਾ ਵੱਡਾ ਰੋਲ ਪਲੇ ਕੀਤਾ ਔਰ ਬਹੁਤ ਵੱਡੇ ਵੱਡੇ ਨੁਕਸਾਨ ਹੋਣੋਂ ਬਚਾਇਆ। ਤੇ ਉਹ ਸਰਦਾਰ ਤਰਲੋਚਨ ਸਿੰਘ ਜੀ ਨੇ, ਜਿਨ੍ਹਾਂ ਨੇ 1947 ਦੇ ਵਿੱਚ ਪਾਰਟੀਸ਼ਨ ਤੋਂ ਬਾਅਦ ਭਾਰਤ ਦੇ ਵਿੱਚ ਆਏ, ਬਿਲਕੁਲ ਸਭ ਕੁਝ ਗਵਾ ਕੇ ਪਟਿਆਲਾ ਦੇ ਵਿੱਚ ਆਏ, ਜਿੱਥੇ ਉਹਨਾਂ ਕੋਲ ਲੇਬਰ ਤੇ ਕੰਮ, ਇੱਕ ਸਾਲ ਲੇਬਰ ਦਾ ਕੰਮ ਸ਼ੁਰੂ ਕੀਤਾ। ਉਸ ਤੋਂ ਬਾਅਦ ਉਹਨਾਂ ਦੀ ਸਾਰੀ ਫੈਮਿਲੀ ਜਿਹੜੀ ਹੈ, ਇੱਕ ਸਾਲ ਜਦੋਂ ਰਿਸਰਚ ਕੀਤੀ ਤਾਂ ਪਤਾ ਚੱਲਿਆ ਗਰਾਜ ਦੇ ਵਿੱਚ ਰਹਿ ਕੇ ਉਹਨਾਂ ਨੇ ਸਰਵਾਈਵਲ ਕੀਤਾ। ਤੁਸੀਂ ਦੇਖੋ, he started his journey as a labourer and he rose up to the level of ਰਾਸ਼ਟਰਪਤੀ ਭਵਨ ਦੇ ਵਿੱਚ ਜਾ ਕੇ ਉਹਨਾਂ ਨੇ ਉਸ ਪੋਜੀਸ਼ਨ ਨੂੰ ਹਾਸਲ ਕੀਤਾ। ਐਮਪੀ ਰਾਜ ਸਭਾ ਰਹੇ, Chairman Minority Commission, Vice Chairman Minority Commission, Member Human Right Commission. I started collecting documents from Parliament, from Minority Commission, from Markfed, Punjab Tourism, ਸਾਰੇ ਡਿਪਾਰਟਮੈਂਟਸ ਤੋਂ ਜਦੋਂ ਮੈਂ ਡਾਟਾ ਇਕੱਠਾ ਕਰਨਾ ਸ਼ੁਰੂ ਕੀਤਾ, I requested 8 prominent writers ਜਿਨ੍ਹਾਂ ਦਾ ਵਰਲਡ ਵਾਈਡ ਨਾਮ ਹੈ ਕਿ ਉਹ ਆਪਣੇ ਆਰਟੀਕਲਸ ਭੇਜਣ। ਉਹਨਾਂ ਨੇ ਆਰਟੀਕਲਸ ਭੇਜਿਆ ਤੇ ਜਦੋਂ ਕਿਤਾਬ ਤਿਆਰ ਹੋ ਗਈ ਤਾਂ ਡਾਕਟਰ ਐਸਪੀ ਸਿੰਘ ਓਬਰਾਏ, ਮੈਂ ਜਦੋਂ ਉਹਨਾਂ ਨੂੰ ਪਟਿਆਲੇ ਮਿਲਿਆ, ਉਹਨਾਂ ਨੂੰ ਦੱਸਿਆ ਵੀ ਮੈਂ ਇੱਦਾਂ ਦੀ ਇੱਕ ਕਿਤਾਬ ਤਿਆਰ ਕੀਤੀ ਹੈ which is neither Biography nor it is an autography. It is a unique publication, mini archive I can say, ਜਿਹੜੀ ਕਿ ਜੇ ਕੋਈ ਵੀ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਹਿਸਟਰੀ 'ਚ ਕੰਮ ਕਰਨਾ ਚਾਹਣ ਤਾਂ ਇਹ ਕਿਤਾਬ ਜਿਹੜੀ ਆ ਉਹਨਾਂ ਲਈ ਇੱਕ ਬੜੀ ਵਧੀਆ ਗਨੀਮਤ ਸਾਬਤ ਹੋਏਗੀ। ਜਦੋਂ ਮੈਂ ਓਬਰਾਏ ਸਾਹਿਬ ਨੂੰ ਕਿਤਾਬ ਬਾਰੇ ਦੱਸਿਆ ਤਾਂ ਓਬਰਾਏ ਸਾਹਿਬ ਨੇ ਇਮੀਡੀਏਟਲੀ ਕਿਹਾ ਕਿ ਤੁਸੀਂ ਰਾਜੂ ਜੀ ਨੂੰ ਮੈਸੇਜ ਕਰ ਦਿਓ ਵੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਿਹੜਾ ਇਸ ਬੁੱਕ ਨੂੰ ਪਬਲਿਸ਼ ਕਰੇਗਾ, ਨਾ ਸਿਰਫ ਪਬਲਿਸ਼ ਕਰੇਗਾ, ਪੂਰੀ ਦੁਨੀਆ ਦੇ ਵਿੱਚ ਇਹਨੂੰ ਫ੍ਰੀ ਆਫ ਕਾਸਟ ਵੰਡੇਗਾ ਵੀ। ਔਰ ਅੱਜ ਦਾ ਵੀ ਜਿਹੜਾ ਪ੍ਰੋਗਰਾਮ ਹੈ, ਉਹ ਸਾਰਾ ਡਾਕਟਰ ਐਸਪੀ ਸਿੰਘ ਓਬਰਾਏ ਜੀ ਦੇ ਰਹਿਨੁਮਾਈ ਦੇ ਵਿੱਚ ਹੋ ਰਿਹਾ ਹੈ। ਦੇਖੋ, ਦੋ ਸਿੱਖ ਨੇ ਪੂਰੇ ਸੰਸਾਰ ਦੇ ਵਿੱਚ, ਡਾਕਟਰ ਐਸਪੀ ਸਿੰਘ ਓਬਰਾਏ ਤੇ ਡਾਕਟਰ ਰਜਿੰਦਰ ਸਿੰਘ ਰਾਜੂ ਚੱਢਾ, ਜਿਹੜੇ ਕਿ ਸਾਇਲੈਂਟਲੀ ਫਿਲੈਂਥਰੋਪੀ ਦਾ ਕੰਮ ਕਰਦੇ ਨੇ ਔਰ ਜੇ ਇਹਨਾਂ ਦਾ ਕਿਤੇ ਨਾਮ ਲੈ ਵੀ ਦਈਏ ਤਾਂ ਉਹ ਨਾਰਾਜ਼ ਹੋ ਜਾਂਦੇ ਨੇ ਵੀ ਤੁਸੀਂ ਸਾਡਾ ਨਾਮ ਕਿਉਂ ਲਿਆ। ਤਾਂ ਮੈਂ ਇਹਨਾਂ ਨੂੰ ਵੀ ਬੜਾ thanks ਕਰਦਾ ਵੀ ਓਬਰਾਏ ਸਾਹਿਬ, ਤੁਸੀਂ ਜਿਹੜਾ ਇਸ ਕਿਤਾਬ ਨੂੰ ਪਬਲਿਸ਼ ਕੀਤਾ। ਡਾਕਟਰ ਕਰਮਜੀਤ ਸਿੰਘ ਜੀ ਸਾਡੇ ਬੜੇ ਅੱਛੇ ਦੋਸਤ, ਮੈਂਟਰ ਨੇ। He was kind enough to give his preface foreword for the book. ਮੈਂ ਉਹਨਾਂ ਦਾ ਵੀ thanks ਕਰਦਾ।
ਇਸ ਮੌਕੇ ਹੋਰਨਾਂ ਤੋਂ ਇਲਾਵਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ ਐਸਪੀ ਸਿੰਘ ਓਬਰਾਏ, ਸਿਆਸਤਦਾਨ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ, ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਅਦਾਰਾ Chardikla ਦੇ ਚੇਅਰਮੈਨ ਪਦਮ ਸ੍ਰੀ ਸਰਦਾਰ ਜਗਜੀਤ ਸਿੰਘ ਦਰਦੀ, Chardikla Time TV ਦੇ ਡਾਇਰੈਕਟਰ ਹਰਪ੍ਰੀਤ ਸਿੰਘ ਦਰਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਸਤਨਾਮ ਸਿੰਘ ਸੰਧੂ, ਸਾਬਕਾ ਵਿਧਾਇਕ ਕੰਵਰ ਸੰਧੂ ਅਤੇ ਹੋਰ ਵੱਖ-ਵੱਖ ਸ਼ਖਸੀਅਤਾਂ ਹਾਜ਼ਰ ਸਨ।
ਮੈਂ ਸਿਰਫ ਇਹ ਦੱਸਣਾ ਚਾਹਾਂਗਾ ਕਿ ਇਹ ਕਿਤਾਬ ਟਰਸਟ ਵੱਲੋਂ ਕਿਉਂ ਛਾਪੀ ਗਈ। ਜਦੋਂ ਪ੍ਰਭਲੀਨ ਜੀ ਨੇ ਮੈਨੂੰ ਬੁੱਕ ਦਿਖਾਈ, ਦੱਸੀ ਮੈਨੂੰ, ਫਿਰ ਸਾਡੀ ਜਿਹੜੀ ਪਬਲੀਕੇਸ਼ਨ ਬਿਊਰੋ, ਸਾਡੀ ਟੀਮ ਜਿਹੜੀ ਹੈ, ਉਹਨਾਂ ਨੇ ਕਿਤਾਬ ਦੇ ਥਰੂ ਗਏ ਉਹ ਤੇ ਇਹਨਾਂ ਦੀਆਂ ਪ੍ਰਾਪਤੀਆਂ ਜੋ ਕਿ ਬਹੁਤ ਜ਼ਿਆਦਾ ਨੇ, ਬੜੇ ਵੱਡੇ ਅਹੁਦਿਆਂ ਤੇ ਰਹੇ ਨੇ ਇਹ। ਔਰ ਸਭ ਤੋਂ ਜਿਹੜੀ ਮੇਨ ਚੀਜ਼ ਸੀ ਕਿ ਸਿੱਖਾਂ ਦੇ ਮਸਲੇ ਜਾਂ ਪੰਜਾਬੀਆਂ ਦੇ ਜਾਂ ਪੰਜਾਬ ਦੇ ਮਸਲੇ ਜਿਹੜੇ ਨੇ ਪਾਰਲੀਮੈਂਟ 'ਚ ਉਠਾਏ, ਉਹ ਬਹੁਤ ਸ਼ਲਾਘਾਯੋਗ ਨੇ। ਸੋ ਇਸ ਚੀਜ਼ ਨੂੰ ਦੇਖਦਿਆਂ ਹੋਏ ਫੈਸਲਾ ਕੀਤਾ ਗਿਆ ਸੀ ਇਹ ਬੁੱਕ ਛਪਾਈ ਜਾਏਗੀ ਔਰ ਫ੍ਰੀ ਡਿਸਟ੍ਰੀਬਿਊਸ਼ਨ ਹੋਏਗੀ ਇਹਦੀ।